ਅੰਮ੍ਰਿਤਸਰ ਦੇ ਇਲਾਕਾ ਕਿਆਮਪੁਰ ਵਿਖੇ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਦੇ ਪ੍ਰਧਾਨ ਸਰਦਾਰ ਸਵਿੰਦਰ ਸਿੰਘ ਦੀ ਅਗਵਾਈ ਹੇਠ ਮਹੀਨਾਵਾਰੀ ਮੀਟਿੰਗ ਪਿੰਡ ਕਿਆਮਪੁਰ ਵਿਖੇ ਕੀਤੀ ਗਈ। ਇਸ ਮੌਕੇ ਤੇ ਕਿਆਮਪੁਰ ਦੇ ਨਿਵਾਸੀ ਹਰਜਿੰਦਰ ਸਿੰਘ ਨੂੰ ਚੜ੍ਹਦੀ ਕਲਾ ਮਜ਼ਦੂਰ ਯੂਨੀਅਨ ਦਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਅਤੇ ਨੇਮ ਪਲੇਟ ਵੀ ਦਿੱਤੀ ਗਈ। ਇਸ ਮੌਕੇ ਤੇ ਪ੍ਰਧਾਨ ਸਵਿੰਦਰ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਹਰਜਿੰਦਰ ਸਿੰਘ ਦੀ ਮਿਹਨਤ, ਚੰਗੀ ਕਾਰਗੁਜ਼ਾਰੀ ਤੇ ਇਮਾਨਦਾਰੀ ਨੂੰ ਵੇਖਦੇ ਹੋਏ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਗਿਆ ਹੈ ਅਤੇ ਪਾਰਟੀ ਨੂੰ ਵਿਸ਼ਵਾਸ ਹੈ ਕਿ ਹਰਜਿੰਦਰ ਸਿੰਘ ਆਪਣੀ ਪਾਰਟੀ ਦੇ ਨਾਲ ਦਿਨ ਰਾਤ ਦੁੱਖ ਸੁੱਖ ਅਤੇ ਕੰਧੇ ਨਾਲ ਕੰਧਾ ਮਿਲਾ ਕੇ ਚੱਲੇਗਾ। ਅਤੇ ਹਰਜਿੰਦਰ ਸਿੰਘ ਨੇ ਵੀ ਪਾਰਟੀ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਪਾਰਟੀ ਦੇ ਨਾਲ ਦਿਨ ਰਾਤ ਦੁੱਖ ਸੁੱਖ ਵਿੱਚ ਕਦੇ ਵੀ ਪਿੱਛੇ ਨਹੀਂ ਹਟੇਗਾ ਅਤੇ ਇਮਾਨਦਾਰੀ ਦੇ ਨਾਲ ਪਾਰਟੀ ਦੇ ਨਾਲ ਚੱਲੇਗਾ। ਇਸ ਮੌਕੇ ਤੇ ਆਏ ਹੋਏ ਮਹਿਮਾਨਾਂ ਨੂੰ ਸਰੋਪੇ ਦੇ ਕੇ ਸਨਮਾਨਿਤ ਕੀਤਾ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਡੂਮਣੇ ਦੀ ਇੱਕ ਮੱਖੀ ਹੋਵੇ ਤੇ ਅਸੀਂ ਹੱਥ ਮਾਰ ਕੇ ਸਾਈਡ ਨੂੰ ਕਰ ਦਿੰਦੇ ਆ, ਪਰ ਜੇ ਕਿਤੇ ਉਹ ਵੱਡਾ ਖੱਗਾ ਹੋਵੇ ਤੇ ਲੋਕ ਉਹ ਤੋਂ ਕੰਨ ਵਲੇਟ ਕੇ ਪਰਾਂ ਹੋ ਜਾਂਦੇ ਆ। ਸਮਝ ਵਿੱਚ ਆ ਗਿਆ? ਡੂਮਣੇ ਦੀ ਇੱਕ ਮੱਖੀ ਹੋਵੇ ਤੇ ਅਸੀਂ ਹੱਥ ਮਾਰ ਕੇ ਪਰਾਂ ਕਰ ਦਿੰਦੇ ਆ, ਪਰ ਜੇ ਵੱਡਾ ਖੱਗਾ ਹੋਵੇ ਤੇ ਕੰਨ ਵਲੇਟ ਕੇ ਲੋਕ ਪਰਾਂ ਲੰਘ ਜਾਂਦੇ ਕਿ ਭਾਈ ਇਹਨੇ ਲੜ ਜਾਣਾ ਸਾਡੇ। ਤੁਸੀਂ ਇਕੱਠੇ ਹੋਵੋਗੇ ਤੇ ਡੂਮਣੇ ਦਾ ਖੱਗਾ ਬਣ ਜਾਓਗੇ, ਇੱਕ ਰਹੋਗੇ ਤੇ ਕਿਸੇ ਨੇ ਵੀ ਤੁਹਾਨੂੰ ਹੱਥ ਮਾਰ ਕੇ ਸਾਈਡ ਤੇ ਕਰ ਦੇਣਾ ਹੈ। ਇਸ ਕਰਕੇ ਇਸ ਯੂਨੀਅਨ ਦਾ ਹਿੱਸਾ ਬਣੋ, ਆਪਣੀ ਪਾਵਰ ਨੂੰ ਸੰਭਾਲੋ, ਆਪਣੀ ਪਾਵਰ ਨੂੰ ਜਾਣੋ, ਫਿਰ ਤੁਹਾਨੂੰ ਪਤਾ ਲੱਗੇਗਾ ਸਾਨੂੰ ਕਿਸੇ ਦੇ ਤਰਲੇ ਕੱਢਣ ਦੀ ਲੋੜ ਨਹੀਂ ਹੈਗੀ।
ਇਹ ਸਨ ਸਾਡੇ ਬਹੁਤ ਨਜ਼ਦੀਕੀ ਖਾਲਸਾ ਜੀ, ਜਿਹੜੇ ਸਾਡੀ ਯੂਨੀਅਨ ਦੇ ਬਹੁਤ ਹੀ ਸੂਝਵਾਨ, ਆਪਣੀ ਕੌਮ ਦੇ ਕਾਫੀ ਯੋਧਿਆਂ ਦੀ ਜਾਣਕਾਰੀ ਦਿੰਦੇ ਹੋਏ ਸਾਡੇ ਸਾਥੀ ਬਣੇ। ਹੁਣ ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਸਰਦਾਰ ਨਿਰਮਲ ਸਿੰਘ ਜੀ ਥੋੜ੍ਹੇ ਜਿਹੇ ਸਮੇਂ ਵਾਸਤੇ ਆਪਣੇ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੇਰਾ ਵੀਰ ਹਰਜਿੰਦਰ ਜੀ ਨੇ ਉਪਰਾਲਾ ਕੀਤਾ ਕਿ ਆਪਣੇ ਨਗਰ ਦੇ ਵਿੱਚ ਇੱਕ ਮੱਸਿਆ ਵਾਲੇ ਦਿਨ, ਬਹੁਤ ਵਧੀਆ ਦਿਨ, ਤੇ ਬਾਬਾ ਜੀਵਨ ਸਿੰਘ ਦੇ ਪਵਿੱਤਰ ਸਥਾਨ ਤੇ ਆਪਾਂ ਬੈਠੇ ਆ ਤੇ ਤੁਹਾਡੇ ਰੂਬਰੂ ਕਰਾਇਆ। ਜਿਹੜੀ ਯੂਨੀਅਨ ਦੀ ਪਾਵਰ ਹੈ ਵੀਰੋ, ਉਹ ਮੇਰੇ ਪੁੱਤ ਕਈ ਵਾਲੇ ਸੋਚਦੇ ਵੀ ਹੋਣੇ ਕਿ ਯੂਨੀਅਨ ਕੀ ਆ। ਯੂਨੀਅਨ ਦੀ ਪਾਵਰ ਸਰਪੰਚਾਂ, ਮੈਂਬਰ, ਐਮਐਲਏ, ਪਾਰਲੀਮੈਂਟਾਂ ਤੋਂ ਵੀ ਵੱਧ ਕੇ ਆ। ਇਸ ਗੱਲ ਨੂੰ ਦਿਮਾਗ 'ਚ ਰੱਖਣਾ।
ਉਹਨਾਂ ਨੇ ਲਿਖੀਆਂ ਨੇ।
ਜਿਹੜੇ ਵੱਡੇ ਵੱਡੇ ਟੈਕਸ ਧਾਰੀ ਆ ਨਾ, ਜਿਹੜੇ ਟੈਕਸ ਗੌਰਮੈਂਟਾਂ ਨੂੰ ਦਿੰਦੇ ਆ, ਉਹ ਕਹਿੰਦੇ ਆ ਕਿ ਇਹਨਾਂ ਨੂੰ ਛੋਟੀਆਂ ਮੋਟੀਆਂ ਸਹੂਲਤਾਂ ਦੇ ਦਿਓ, ਇਹਦੇ ਬੱਚਿਆਂ ਵਾਸਤੇ ਨੌਕਰੀ ਨਹੀਂ, ਉਹ ਸਾਡਾ ਬੱਚੇ 'ਚ ਟੈਲੈਂਟ ਹੋਊਗਾ ਤੇ ਗਾਂਹ ਨਿਕਲ ਜੂਗਾ। ਨਹੀਂ ਤੇ ਆਪਾਂ ਫਿਰ ਉੱਥੇ ਹੀ ਆ। ਕਿਉਂਕਿ ਜਿੱਦਾਂ ਹੁਣ ਮੇਰੇ ਵੀਰ ਨੇ ਤੁਹਾਨੂੰ ਦੱਸਿਆ, ਮੇਰੇ ਪਿਓਆਂ ਦੇ ਸਮਾਨ ਨੇ ਤੁਹਾਨੂੰ ਦੱਸਿਆ ਹੀ ਨਾ ਕਿ ਆਪਣੀਆਂ ਜਿਹੜੀਆਂ ਹੱਕਾਂ ਦੀ ਗੱਲ ਕਰਦੇ ਨਾ, ਆਪਾਂ ਆਪਣੀ ਹੱਕ ਦੀ ਤਦ ਹੀ ਗੱਲ ਕਰ ਪਾਵਾਂਗੇ ਜੇ ਸਾਡੇ ਕੋਲ ਪਾਵਰ ਹੋਊਗੀ। ਤੇ ਪਾਵਰ ਐਦਾਂ ਵਾ, ਹੁਣ ਇੱਥੇ ਕੋਈ ਐਮਐਲਏ ਸੱਦੋ।
ਆਓ ਇੱਥੇ ਬਾਬਾ ਆ ਜਾਓ ਇੱਧਰ। ਕਹਿਣਾ ਕੀ ਆ ਤੇ ਸਮਝਾਉਣਾ ਕੀ ਆ। ਅਸੀਂ ਆਪਣੇ ਪਰਿਵਾਰ ਦੇ ਵਿੱਚ ਇੱਕ ਪਰਿਵਾਰ ਦਾ ਹਿੱਸਾ ਸਮਝ ਕੇ ਕੋਈ ਵਿਚਾਰ ਹੀ ਰੱਖਣ ਲੱਗੇ ਆਂ ਔਰ ਵਿਚਾਰ ਹੀ ਕਰਨੇ ਆ। ਜੇ ਤੇ ਚੰਗੇ ਲੱਗੇਗਾ ਤੇ ਫੇਰ ਆਖਿਓ ਵੀ ਠੀਕ ਹੈ, ਤੇ ਜੇ ਗਲਤ ਹੋਏਗਾ ਤੇ ਫੇਰ ਕਹਿ ਦਿਓ ਵੀ ਗਲਤ ਆ। ਵਿਚਾਰ ਆਪਣੇ ਪੰਜਾਂ ਛਿਆਂ ਸੰਤਾਂ ਨੇ ਤੁਹਾਨੂੰ ਦੱਸਤੇ ਨੇ, ਸੇਮ ਇਹ ਵੀ ਉਦਾਂ ਦੇ ਹੋਣਗੇ। ਪਰ ਸਭ ਤੋਂ ਪਹਿਲਾਂ ਸਾਨੂੰ ਆਪਣੇ ਆਪ ਦਾ ਪਤਾ ਹੋਣਾ ਚਾਹੀਦਾ ਆ। ਜੇ ਕੋਈ ਭੈਣ ਬੈਠੀ ਆ ਨਾ ਚੇਅਰ ਤੇ, ਚਾਹੇ ਕੋਈ ਵੀਰ ਬੈਠਾ, ਚਾਹੇ ਕੋਈ ਛੋਟਾ ਬੱਚਾ ਬੈਠਾ, ਉਹਨੂੰ ਇਹ ਪਤਾ ਹੋਣਾ ਚਾਹੀਦਾ ਵੀ ਮੈਂ ਬੈਠਾ ਕਿੱਥੇ ਆ। ਜਦੋਂ ਉਹਨੂੰ ਆਪਣੇ ਆਪ ਦੇ ਬੈਠੇ ਦਾ ਪਤਾ ਲੱਗ ਜੂਗਾ ਨਾ ਵੀ ਮੈਂ ਹਾਂ ਕਿੱਥੇ ਬੈਠਾ, ਚੰਗੀ ਜਗ੍ਹਾ ਤੇ ਬੈਠਾ ਕਿ ਗਲਤ ਜਗ੍ਹਾ ਤੇ ਬੈਠਾ ਵਾਂ, ਫਿਰ ਇਹ ਇਹਨਾਂ ਚੀਜ਼ਾਂ ਨੂੰ ਕਵਰ ਚੰਗੀਆਂ ਨੂੰ ਕਰੂਗਾ, ਮਾੜੀਆਂ ਨੂੰ ਨਹੀਂ ਕਰੂਗਾ। ਚੰਗੀਆਂ ਕੀ ਆ ਜਾਂਦੀਆਂ ਵਾ? ਜੇ ਆਪਾਂ ਯੂਨੀਅਨ ਦੇ ਨਾਲ ਚੱਲਦੇ ਆਂ, ਯੂਨੀਅਨ ਇੱਕ ਅਸੀਂ ਨਾਂ ਦੇਣ ਡਏ, ਜਿੱਦਾਂ ਕਾਂਗਰਸ ਆ, ਅਕਾਲੀ ਦਲ ਆ, ਚਾਹੇ ਕੋਈ ਭਾਜਪਾ ਆ, ਕਹਿਣ ਦਾ ਭਾਵ ਕੀ ਆ, ਅਸੀਂ ਸਰੀਰ ਦਾ ਹਿੱਸਾ ਇੱਕ ਦੂਜੇ ਦਾ। ਅਸੀਂ ਆਪਣੇ ਲਈ ਕਰਨਾ, ਅਸੀਂ ਕਿਸੇ ਲਈ ਨਹੀਂ ਕਰਨਾ। ਜੇ ਅਸੀਂ ਯੂਨੀਅਨ ਵੀ ਆਖੀਏ, ਯੂਨੀਅਨ ਦਾ ਨਾਂ ਕੋਈ ਬੜਾ ਵੱਡਾ ਵਾ, ਕਈ ਡਰ ਹੀ ਜਾਂਦੇ ਆ ਵੀ ਪਤਾ ਨਹੀਂ ਯੂਨੀਅਨ ਨੇ ਕਿ ਜੇ ਅਸੀਂ ਨਾਲ ਚੱਲ ਗਏ, ਚਾਹੇ ਅਸੀਂ ਉਹ ਕਾਰਡ ਬਣਾ ਲਿਆ, ਪਤਾ ਨਹੀਂ ਕੀ ਬਣ ਜਾਣਾ।
ਸਾਡੀ ਏਕਤਾ ਦੇ ਵਿੱਚ ਤਾਕਤ ਆ। ਹਰ ਜਗ੍ਹਾ ਤੇ ਜਿੱਥੇ ਵੀ ਆਪਾਂ ਜਾਵਾਂਗੇ, ਸਾਡੀ ਏਕਤਾ ਦੇ ਵਿੱਚ ਤਾਕਤ ਹੋਣੀ ਆ। ਜਾਂ ਆਪਾਂ ਕਿਸੇ ਨੂੰ ਇੱਕ ਉਂਗਲ ਮਾਰਦੇ ਆ, ਉਹ ਇੱਕ ਉਂਗਲ ਜਿਹੜੀ ਆ ਕੁਛ ਨਹੀਂ ਕਰ ਸਕਦੀ। ਜਾਂ ਅਸੀਂ ਇਹ ਪੰਜੇ ਹੀ ਉਂਗਲਾਂ ਜੋੜ ਕੇ ਮਾਰਾਂਗੇ ਤੇ ਬਾਈ ਜੀ ਫੇਰ ਤੇ ਅਗਲੇ ਨੂੰ ਸੱਟ ਹੀ ਲੱਗੇਗੀ। ਸਾਥੀਓ, ਆਪਾਂ ਯੂਨੀਅਨ ਦੇ ਜਿਹੜੇ ਆ ਵੱਧ ਤੋਂ ਵੱਧ ਮੈਂਬਰ ਬਣੀਏ। ਸ਼ਾਮ ਨੂੰ ਆਪਣਾ ਮੋਬਾਈਲ ਜ਼ਰੂਰ ਚੈੱਕ ਕਰੋ ਵੀ ਕੋਈ ਮੈਸੇਜ ਤੇ ਨਹੀਂ ਆਇਆ ਯੂਨੀਅਨ ਦਾ ਕੋਈ। ਅਸੀਂ ਵੇਖੋ ਜਿਹੜਾ 2 ਤਰੀਕ ਦਾ ਧਰਨਾ ਰੱਖਿਆ ਸੀ, 2 ਤਰੀਕ ਦਾ ਧਰਨਾ ਰੱਖਿਆ ਆਪਾਂ, 1 ਤਰੀਕ ਨੂੰ ਹੀ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ। ਚਲੋ ਉਹਨਾਂ ਨੇ ਬੁਲਾ ਕੇ ਸਾਨੂੰ ਕਹਿੰਦੇ ਕਿ ਜਿਹੜਾ ਵੀ ਤੁਹਾਡਾ ਕੰਮ ਆ, ਐਸਪੀ ਹੈੱਡਕੁਆਟਰ ਨੇ ਕਿਹਾ ਕਿ ਜਿਹੜਾ ਤੁਹਾਡਾ ਕੰਮ ਆ, ਤੁਸੀਂ ਸਾਡੇ ਕੋਲ ਕੰਮ ਕਰਵਾ ਲਓ, ਧਰਨਾ ਨਾ ਲਾਓ। ਚਲੋ ਅਫਸਰ ਦੇ ਨਾਲ ਆਪਾਂ ਵੀ ਮੰਨੇ ਵੀ ਆਪਾਂ ਜਿਹੜਾ ਧਰਨਾ ਲਾਉਣਾ ਹੈ ਜਾਂ ਸਾਡੇ ਲੋਕ ਜਿਹੜੇ ਲੰਘਦੇ ਨੇ ਉਹਨਾਂ ਨੇ ਹੀ ਤੰਗ ਹੋਣਾ, ਆਪਾਂ ਹੀ ਤੰਗ ਹੋਣਾ। ਪਰ ਉਹ ਧਰਨਾ ਲਾਉਣ ਦਾ ਸਾਡੀ ਮਜਬੂਰੀ ਆ। ਪਰ ਅਫਸਰ ਨੂੰ ਕਿਹਾ ਵੀ ਤੁਸੀਂ ਧਰਨਾ ਲਾਓ, ਤੁਹਾਡਾ ਜਿਹੜਾ
ਕਰੀਏ ਜੀ ਸ਼ੁਰੂ?
ਨਾਂ ਦੱਸਣਾ, ਪਿੰਡ ਦੱਸਣਾ, ਅਹੁਦਾ ਦੱਸਣਾ, ਵਾਈਸ ਪ੍ਰਧਾਨ ਜ਼ਿਲ੍ਹੇ ਦਾ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ
ਮੈਂ ਹਰਜਿੰਦਰ ਸਿੰਘ, ਪਿੰਡ ਕਿਆਮਪੁਰ, ਮੇਰਾ ਅਹੁਦਾ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਜ਼ਿਲ੍ਹੇ ਦਾ।
ਹਾਂ, ਮੈਨੂੰ ਦਿੱਤਾ ਗਿਆ।
ਮੈਨੂੰ ਦਿੱਤਾ ਗਿਆ।
ਮੈਂ ਉਹਨੂੰ ਦੇਖਭਾਲ ਪੂਰੀ ਕਰਕੇ ਨਾਲ ਦੁਨੀਆ ਦਾ ਸਾਥ
ਮੈਂ ਇਹਦਾ ਬਿਲਕੁਲ ਸਹੀ ਇਸਤੇਮਾਲ ਕਰੂੰਗਾ ਤੇ ਵੱਧ ਤੋਂ ਵੱਧ ਜਿੰਨੇ ਵੀ ਮੈਂਬਰਸ਼ਿਪ ਹੋਈ ਉਹ ਬਣਾ ਕੇ ਦਊਂ। ਨਹੀਂ, ਨਹੀਂ।
ਹਾਂਜੀ, ਅੱਜ ਸਰਦਾਰ ਹਰਜਿੰਦਰ ਸਿੰਘ ਦੇ ਗ੍ਰਹਿ ਵਿਖੇ ਸਾਰੇ ਸਮੂਹ ਵਰਕਰਾਂ ਜਿੰਨਾ ਵੀ ਸਹਿਮਤੀ ਦੇ ਨਾਲ ਚੜ੍ਹਦੀ ਕਲਾ ਮਜ਼ਦੂਰ ਯੂਨੀਅਨ ਪੰਜਾਬ ਨੇ ਇਹਨਾਂ ਨੂੰ ਦਿਹਾਤੀ ਦਾ ਵਾਈਸ ਪ੍ਰੈਜ਼ੀਡੈਂਟ ਲਾਇਆ ਹੈ ਤੇ ਸਾਡੇ ਸੀਨੀਅਰ ਜਿਹੜੇ ਕੌਮੀ ਪ੍ਰਧਾਨ ਸਰਦਾਰ ਸਤਿੰਦਰ ਸਿੰਘ ਬੱਲ ਜੀ, ਉੱਥੇ ਉਹਨਾਂ ਦੀ ਮੌਜੂਦਗੀ ਹੇਠ ਇਹਨਾਂ ਨੂੰ ਅਸੀਂ ਅਹੁਦਾ ਦੇ ਕੇ ਚੱਲੇ ਹਾਂ। ਇਹ ਆਪਣੇ ਅਹੁਦੇ ਦੀ ਮਤਲਬ ਕਿ ਸਹੀ ਇਸਤੇਮਾਲ ਕਰਨਗੇ ਤੇ ਆਪਣੇ ਜਿਹੜੇ ਵੀ ਸਾਡੇ ਗਰੀਬਾਂ ਦੇ ਹੱਕ ਆ, ਉਹਨਾਂ ਦੇ ਵਿੱਚ ਆਵਾਜ਼ ਬੁਲੰਦ ਕਰਨਗੇ। ਤੇ ਜੋ ਵੀ ਇਹ ਮੇਰਾ ਵੀਰ ਹੈ, ਇਹਨੂੰ ਡਿਊਟੀ ਦਿੱਤੀ ਗਈ ਆ, ਜਿੱਥੇ ਵੀ ਇਹਨਾਂ ਨੂੰ ਤੁਹਾਨੂੰ ਕੋਈ ਪਾਵਰ, ਕੋਈ ਮਾੜਾ ਬੰਦਾ ਤੁਹਾਨੂੰ ਦੱਸਦਾ ਹੈ ਕਿ ਜਿਹੜਾ ਕੰਮ ਤੁਹਾਨੂੰ ਦਿੰਦਾ ਹੈ, ਜਿਹੜਾ ਤੁਹਾਡੇ ਕੋਈ ਨਹੀਂ ਸੁਣਵਾਈ ਕਰਦਾ, ਸਾਨੂੰ ਦੱਸੋ, ਕੋਈ ਗੱਲ ਨਹੀਂ, ਕਰਵਾਵਾਂਗੇ। ਦੂਜੇ ਨੰਬਰ ਪੰਛੀਆਂ ਦੇ ਵੀ ਆਲ੍ਹਣੇ ਹੁੰਦੇ ਆ ਤੇ ਗੌਰਮੈਂਟ ਦੇ ਤੁਹਾਡੇ ਚੈਨਲ ਰਾਹੀਂ ਇਹ ਮੈਂ ਦੱਸਦਾ ਕਿ ਸਾਡੀ ਚੜ੍ਹਦੀ ਕਲਾ ਮਜ਼ਦੂਰ ਯੂਨੀਅਨ ਪੰਜਾਬ ਚਾਹੁੰਦੀ ਹੈ ਕਿ ਸਾਰੇ ਜਿੱਥੇ ਵੀ ਤੁਸੀਂ ਪਲਾਟ ਅਲਾਟ ਕਰਦੇ ਆ, ਜਿਨ੍ਹਾਂ ਨੂੰ ਨਹੀਂ ਮਿਲੇ ਉਹਨਾਂ ਨੂੰ ਮਿਲਣੇ ਚਾਹੀਦੇ ਆ। ਰਾਸ਼ਨ ਕਾਰਡਾਂ ਦੀ ਜੇ ਅਗਰ ਨਹੀਂ ਵੀ ਹੈਗੀ ਕੋਈ ਤਕਲੀਫ, ਨਹੀਂ ਤੁਹਾਡੇ ਕੋਲ ਪਾਵਰ ਪੂਰੀ ਹੁੰਦੀ, ਤਾਂ ਫਿਰ ਰਾਸ਼ਨ ਕਾਰਡ ਆਪਣੇ ਬੰਦ ਕਰੋ, ਸਾਡੇ ਗਰੀਬਾਂ ਨੂੰ ਨੌਕਰੀਆਂ ਦਿਓ, ਸਾਡੇ ਬੱਚਿਆਂ ਨੂੰ ਅੱਗੇ ਲੈ ਕੇ ਜਾਓ। ਨੌਕਰੀ ਦੀ ਵੀ ਦੁਰਵਰਤੋਂ ਹੋ ਰਹੀ ਹੈ ਕਿ ਪੈਸੇ ਵਾਲਾ ਨੌਕਰੀ ਲੈ ਕੇ ਜਾ ਰਿਹਾ ਹੈ ਤੇ ਬਿਨ ਪੈਸੇ ਸਾਡੇ ਵਰਗੇ ਬੱਚੇ ਜਿਹੜੇ ਪਿੱਛੇ ਰਹਿ ਰਹੇ ਆ, ਉਹ ਅੱਜ ਝੋਨੇ ਝਾਨੇ ਲਾ ਰਹੇ ਆ। ਤੇ ਮੈਂ ਇਹ ਕਹਿ ਰਿਹਾ ਕਿ ਤੁਹਾਡੇ ਚੈਨਲ ਦੇ ਉੱਤੇ ਆਣ ਕੇ ਮਤਲਬ ਜਿਹੜਾ ਸਾਡਾ ਹਰਜਿੰਦਰ ਵੀਰ ਆ, ਇਹਨਾਂ ਨੂੰ ਅਸੀਂ ਕਹਿ ਰਹੇ ਕਿ ਜੋ ਵੀ ਮਤਲਬ ਆਪਣਾ ਸਮੱਸਿਆਵਾਂ ਵਾ ਸਾਨੂੰ ਦੱਸਣ, ਅਸੀਂ ਇਹਨਾਂ ਦੀ ਸਮੱਸਿਆ ਦਾ ਹੱਲ ਕਰਾਂਗੇ। ਪਿੰਡ ਕਿਆਮਪੁਰੇ ਚੜ੍ਹਦੀ ਕਲਾ ਮਜ਼ਦੂਰ ਸਾਰੇ ਸਮੂਹ ਵਰਕਰਾਂ ਵੱਲੋਂ, ਸਾਰੇ ਇਲਾਕਾ ਨਿਵਾਸੀਆਂ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ, ਜਿਨ੍ਹਾਂ ਨੂੰ ਅਸੀਂ ਆਣ ਕੇ ਇੱਥੇ ਮਤਲਬ ਨਿਯੁਕਤੀ ਪੱਤਰ, ਨੇਮ ਪਲੇਟ ਦੇ ਕੇ ਚੱਲੇ ਹਾਂ। ਤੇ ਬਾਕੀ ਛੋਟੀਆਂ ਵਾਧੂ ਮੰਗਾਂ ਹੈਗੀਆਂ, ਸਾਡੀ ਨਰੇਗਾ ਸਕੀਮ ਹੈਗੀ ਆ, ਸ਼ਗਨ ਸਕੀਮਾਂ ਹੈਗੀਆਂ, ਜਿਨ੍ਹਾਂ ਦੇ ਉੱਤੇ ਗੌਰਮੈਂਟ ਬਹੁਤ ਘੱਟ ਪਹਿਰਾ ਦਿੰਦੀ ਆ। ਗਰੀਬਾਂ ਦੀਆਂ ਦਿਹਾੜੀਆਂ ਜਿਹੜੀਆਂ, ਉਹਨਾਂ ਦੇ ਉੱਤੇ ਅਗਰ ਪਹਿਰਾ ਕੋਈ ਦਿੰਦਾ ਤੇ ਕੋਈ ਵੀ ਵਿਧਾਨ ਸਭਾ 'ਚ ਇਹ ਨਹੀਂ ਕਹਿੰਦਾ ਕਿ ਗਰੀਬ ਦੀ ਦਿਹਾੜੀ ਕਿੰਨੀ ਹੋਣੀ ਚਾਹੀਦੀ ਹੈ। ਬਾਕੀ ਸਮਾਂ ਚਲੋ ਘੱਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਭ ਤੋਂ ਪਹਿਲਾਂ ਜੀ ਆਪਣਾ ਸ਼ੁਭ ਨਾਮ ਦੱਸ ਕੇ ਅੱਜ ਕੀ ਪ੍ਰੋਗਰਾਮ ਕਰਵਾਇਆ?
ਮੈਂ ਸੁਰਿੰਦਰ ਸਿੰਘ, ਪੰਜਾਬ ਪ੍ਰੈਜ਼ੀਡੈਂਟ, ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ ਦਾ। ਅੱਜ ਇੱਕ ਬਹੁਤ ਹੀ ਭਰਵਾਂ ਹੁੰਗਾਰਾ ਯੂਨੀਅਨ ਨੂੰ ਮਿਲਿਆ, ਜੋ ਇੱਥੇ ਪਿੰਡ ਦੇ ਵਿੱਚ ਆਮ ਗਰੀਬ ਵਰਗ ਜਿਹੜਾ ਮਜ਼ਦੂਰ ਵਰਗ ਆ ਇਕੱਠਾ ਹੋਇਆ ਤੇ ਸਾਨੂੰ ਉਹਦੀ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਸਾਡਾ ਜਿਹੜਾ ਮਜ਼ਦੂਰ ਵਰਗ ਆ, ਇਹਨੂੰ ਵੀ ਜਾਗਰਤ ਆਈ ਹੈ। ਅੱਜ ਅਸੀਂ ਹਰਜਿੰਦਰ ਸਿੰਘ ਨੂੰ ਕਿਆਂਪੁਰ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹਾ ਅੰਮ੍ਰਿਤਸਰ ਦਾ ਬਣਾਇਆ ਵਾ ਕਿ ਆਪਣੇ ਅਹੁਦੇ ਦਾ ਬਿਲਕੁਲ ਠੀਕ ਇਸਤੇਮਾਲ ਕਰੇਗਾ। ਸਾਡਾ ਹਰਜਿੰਦਰ ਸਿੰਘ ਜਿਹੜਾ ਵੀਰ ਹੈ, ਬਹੁਤ ਹੀ ਹੋਣਹਾਰ ਵੀਰ ਹੈ, ਇਹ ਆਪਣੇ ਅਹੁਦੇ ਦਾ ਠੀਕ ਇਸਤੇਮਾਲ ਕਰੇਗਾ। ਬਾਕੀ ਜੋ ਅਸੀਂ ਕਹਿੰਦੇ ਹਾਂ ਕਿ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਮਨਰੇਗਾ ਦਾ ਕੰਮ ਚੱਲਦਾ ਹੈ, ਜਿਸ ਤਰ੍ਹਾਂ ਉਹ ਕਹਿੰਦੇ ਕਿ 90 ਦਿਨ ਦਾ ਕੰਮ ਆਪਾਂ ਇਹਨਾਂ ਨੂੰ ਦਿੰਦੇ ਹਾਂ, ਅਸੀਂ ਆਪਣੀ ਯੂਨੀਅਨ ਵੱਲੋਂ ਭਗਵੰਤ ਮਾਨ ਨੂੰ ਕਹਿੰਦੇ ਕਿ 90 ਦਿਨ ਦਾ ਨਹੀਂ, ਇਹਨਾਂ ਨੂੰ ਇੱਕ ਪੂਰੇ ਸਾਲ ਦਾ ਕੰਮ ਦਿੱਤਾ ਜਾਵੇ। ਇਹਨਾਂ ਦਾ ਕੰਮ ਚੱਲੇ ਜਾਂ ਨਾ ਚੱਲੇ, ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਿਹੜੇ ਆ ਹਰ ਮਹੀਨੇ ਆਉਣ, ਜਾਂ ਇਸ ਤਰ੍ਹਾਂ ਨਹੀਂ ਚੱਲਦਾ ਤੇ ਸਾਡੀ ਯੂਨੀਅਨ ਜਿਹੜੀ ਆ ਆਪਣੇ ਮਜ਼ਦੂਰ ਵਰਗ ਦੇ ਨਾਲ ਖੜ੍ਹੀ ਆ, ਧਰਨੇ ਵੀ ਲਾਏਗੀ, ਸੜਕਾਂ 'ਤੇ ਵੀ ਆਏਗੀ, ਰੋਸ ਮੁਜ਼ਾਹਰੇ ਵੀ ਕਰੇਗੀ ਇਹਨਾਂ ਵਾਸਤੇ। ਬਾਕੀ ਜਿਹੜੇ ਲਾਲ ਲਕੀਰ ਤੋਂ ਅੰਦਰ ਮਕਾਨ ਨੇ, ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਰਜਿਸਟਰੀਆਂ ਜਿਹੜੀਆਂ ਮੁਫਤ ਕਰਕੇ ਦੇਵੇ ਲਾਲ ਲਕੀਰ ਦੇ ਅੰਦਰ, ਕਿ ਜਿਹੜਾ ਸਾਡਾ ਮਜ਼ਦੂਰ ਵਰਗ ਆ, ਜਦੋਂ ਕੋਈ ਵੀ ਇਹਦੇ ਉੱਤੇ ਕੋਈ ਭਾਰੀ ਪੈ ਜਾਂਦੀ ਆ, ਉੱਥੇ ਫਿਰ ਜ਼ਿਮੀਂਦਾਰ ਜਿਹੜਾ ਇਹਦੀ ਜਿਹੜੀ ਜ਼ਮਾਨਤ ਨਹੀਂ ਦਿੰਦਾ, ਉੱਥੇ ਇਹਨੂੰ ਬਹੁਤ ਜ਼ਿਆਦਾ ਵੱਡੀ ਮੁਸ਼ਕਲ ਆਉਂਦੀ ਆ। ਫਿਰ ਇਹ ਫਿਰ ਤਰਲੇ ਕਢਾਉਂਦੇ ਇਹਨਾਂ ਦੇ ਮਜ਼ਦੂਰਾਂ ਦੇ। ਅਸੀਂ ਕਹਿੰਦੇ ਕਿ ਹਰ ਮਜ਼ਦੂਰ ਕੋਲ ਆਪਣੀ ਰਜਿਸਟਰੀ ਹੋਵੇ, ਇਹ ਜਾਂ ਕਿਤੇ ਇਹਨੇ ਲੋਨ ਵੀ ਲੈਣਾ ਹੋਵੇ ਤੇ ਇਹ ਲੋਨ ਵੀ ਲੈ ਸਕੇ। ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਹੈ ਉਪਰਾਲਾ, ਇਹ ਜਲਦ ਤੋਂ ਜਲਦ ਕਰੇ।